ਹੈਲੋ ਦੋਸਤੋ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ GURJANT KAKRALA। ਸੋ ਕੁਝ ਦਿਨ ਪਹਿਲਾਂ ਬਾਈ ਆਪਾਂ ਨੇ ਇੱਕ ਏਅਰ ਡ੍ਰੌਪ ਜੁਆਇਨ ਕਰਵਾਇਆ ਸੀਗਾ, ਜਿਹਦਾ ਨਾਮ ਸੀਗਾ ਬਲਾਕ ਨੈਟਵਰਕ, ਤੇ ਉਹਦਾ ਵਿਡਰਾ ਵੀ ਕੀਤਾ ਸੀ ਆਪਾਂ। ਸੋ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਉਹਦਾ ਵਿਡਰਾ ਹੈ ਉਹ ਕਿੱਦਾਂ ਕਰਨਾ ਹੈ। ਮੇਰਾ ਵਿਡਰਾ ਹੈ ਜਿਹੜਾ ਉਹ ਸਕਸੈਸਫੁਲ ਹੋ ਚੁੱਕਿਆ। ਤੁਸੀਂ ਆਪਣੇ ਕੋਇਨਾਂ ਨੂੰ ਕਿੱਦਾਂ ਵਿਡਰਾ ਕਰਨਾ ਹੈ ਤੇ ਕਾਹਦੇ 'ਚ ਵਿਡਰਾ ਕਰਨਾ ਹੈ। ਮੈਂ ਰਾਤ ਤੁਹਾਨੂੰ ਟਰਸਟ ਵਾਲਟ ਜਿਹੜੀ ਐਪ ਹੈ ਉਹ ਕਰਵਾਤੀ ਸੀਗੀ। ਉਹਦੀ ਜਿਹੜੀ ਮੈਂ ਰਾਤ ਇੱਕ ਵੀਡੀਓ ਅਪਲੋਡ ਕੀਤੀ ਸੀਗੀ। ਸੋ ਟਰਸਟ ਵਾਲਟ ਪਹਿਲਾਂ ਡਾਊਨਲੋਡ ਕਰ ਲੈਣਾ, ਉਸ ਤੋਂ ਅੱਗੇ ਦਾ ਪ੍ਰੋਸੈਸ ਹੈ ਜਿਹੜਾ ਮੈਂ ਤੁਹਾਨੂੰ ਇਸ ਵੀਡੀਓ 'ਚ ਸਮਝਾਉਣ ਲੱਗਿਆ ਕਿ ਕਿੱਦਾਂ ਅਸੀਂ ਬਲਾਕ ਨੈਟਵਰਕ ਨੂੰ ਆਪਣੇ ਟਰਸਟ ਵਾਲਟ 'ਚ ਜਿਹੜਾ ਸੈਂਡ ਕਰ ਸਕਦੇ ਹਾਂ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਰੇ, ਆਪਾਂ ਚੱਲਦੇ ਹਾਂ ਆਪਣੀ ਫੋਨ ਦੀ ਸਕਰੀਨ ਤੇ। ਸੋ ਜੇਕਰ ਜਾਣਕਾਰੀ ਵਧੀਆ ਲੱਗਦੀ ਹੈ ਵੀਰੇ, ਤਾਂ ਚੈਨਲ ਨੂੰ ਲਾਈਕ, ਵੀਡੀਓ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਨੂੰ ਮੋਟੀਵੇਸ਼ਨਲ ਮਿਲਦਾ ਰਹੇ, ਮੈਂ ਅੱਗੇ ਨੂੰ ਇਹੋ ਜਿਹੀ ਵੀਡੀਓ ਹੋਰ ਬਣਾਉਂਦਾ ਰਹਾਂ। ਸੋ ਜੇਕਰ ਕੋਈ ਕੁਐਸਚਨ ਹੁੰਦਾ ਵੀਰੇ, ਤਾਂ ਤੁਸੀਂ ਮੇਰੇ ਟੈਲੀਗ੍ਰਾਮ ਤੇ ਮੇਰੇ ਨਾਲ ਜੁਆਇਨ ਹੋ ਸਕਦੇ ਹੋ। ਮੈਂ ਤੁਹਾਨੂੰ ਦੱਸਦਾ ਹੁਣ ਉਹ ਬਲੌਕ ਨੂੰ ਤੁਸੀਂ ਕਿੱਦਾਂ ਸੈਂਡ ਕਰ ਸਕਦੇ ਹੋ। ਦੇਖੋ ਜੀ, ਆਪਾਂ ਨੇ ਕਿੱਦਾਂ ਪਹਿਲਾਂ ਵਿਡਰਾ ਕੀਤਾ ਸੀਗਾ। ਆਪਾਂ ਨੇ ਅੱਸੀ ਹਜ਼ਾਰ ਤੇ ਚਾਰ ਲੱਖ ਦਾ ਵਿਡਰਾ ਕੀਤਾ ਸੀ। ਦੇਖੋ, ਅੱਸੀ ਹਜ਼ਾਰ ਦਾ ਇੱਥੇ ਵਿਡਰਾ ਮੈਂ ਕਰ ਲਿਆ ਸੀਗਾ ਤੇ ਇੱਥੇ ਦੁਬਾਰਾ ਜਿਹੜਾ ਦੂਸਰਾ ਐਡਰੈਸ ਮੈਂ ਸੈਂਡ ਕਰਕੇ, ਸੇਵ ਕਰਕੇ ਸੌਰੀ, ਉਹਦੇ ਤੇ ਮੈਨੇ ਚਾਰ ਲੱਖ ਦਾ ਜਿਹੜਾ ਵਿਡਰਾ ਹੈ ਉਹ ਲਿਆ ਜੀ, ਤੇ ਉਹ ਆਲਰੇਡੀ ਮੇਰੇ ਟਰਸਟ ਵਾਲਟ 'ਚ ਆ ਚੁੱਕਿਆ। ਦੇਖੋ, ਹਾਲੇ ਵੇਟਿੰਗ ਸੀਗਾ ਜੀ, ਕਿਉਂਕਿ ਪੱਚੀ ਚੌਵੀ ਪੰਜ ਦੋ ਹਜ਼ਾਰ ਚੌਵੀ ਨੂੰ ਮੈਨੇ ਇਹਦਾ ਵਿਡਰਾ ਕੀਤਾ ਸੀਗਾ। ਤੇ ਇਹਦਾ ਪੂਰਾ ਪ੍ਰੋਸੈਸ ਹੈ ਜਿਹੜਾ ਮੈਂ ਤੁਹਾਨੂੰ ਸਮਝਾਉਣਾ ਵੀਰ ਜੀ। ਇਹਦੇ 'ਚ ਕੋਈ ਵੀ ਗਲਤੀ ਨਹੀਂ ਕਰਨੀ, ਕੋਈ ਕਾਹਲੀ ਨਹੀਂ ਕਰਨੀ। ਦੇਖੋ, ਬੜੇ ਆਰਾਮ ਨਾਲ ਨਾ, ਬੜੇ ਧਿਆਨ ਨਾਲ ਕਰਨਾ ਇਸ ਕੰਮ ਨੂੰ, ਤੇ ਕਿੱਦਾਂ ਕਰਨਾ ਹੈ, ਕਿੱਥੋਂ ਇਹਦਾ ਕੰਟਰੈਕਟ ਐਡਰੈਸ ਲੈਣਾ ਹੈ। ਸੋ ਮੈਂ ਤੁਹਾਨੂੰ ਇਹਦੀ ਫੁੱਲ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰੂੰਗਾ, ਪਰ ਫਿਰ ਵੀ ਜੇਕਰ ਕੁਝ ਰਹਿ ਗਿਆ ਵੀਰੇ, ਤਾਂ ਵੀਡੀਓ ਨੂੰ ਸਲੋ ਕਰਕੇ ਤੁਸੀਂ ਦੁਬਾਰਾ ਦੁਬਾਰਾ ਦੇਖ ਕੇ ਕਰਨਾ ਹੈ। ਤੇ ਇਹ ਤਾਂ ਹੋ ਗਿਆ ਜੀ ਜਿਹੜਾ ਮੈਂ ਆਪਣੇ ਕੋਇਨਾਂ ਨੂੰ ਵਿਡਰਾ ਕੀਤਾ ਸੀਗਾ, ਮੈਂ ਤੁਹਾਨੂੰ ਉਹ ਦਿਖਾਇਆ। ਤੇ ਮੈਂ ਤੁਹਾਨੂੰ ਹੁਣ ਦੱਸਦਾ ਕਿ ਤੁਸੀਂ ਆਪਣੇ ਜਿਹੜੇ ਕੋਇਨ ਨੇ ਉਹਨਾਂ ਨੂੰ ਕਿੱਦਾਂ ਵਿਡਰਾ ਕਰਨਾ। ਪਹਿਲਾਂ ਦੇਖੋ, ਜਿਹੜੇ ਮੇਰੇ ਕੋਇਨ ਸੀਗੇ ਉਹ ਆਲਰੇਡੀ ਜਿਹੜੇ ਸਕਸੈਸਫੁਲ ਹੋ ਚੁੱਕੇ ਨੇ। ਦੇਖੋ, ਸੈਂਡ ਸੈਂਡ ਆ ਗਏ ਨੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਕਿ ਮੇਰੇ ਟਰਸਟ ਵਾਲਟ ਦੇ ਅੰਦਰ ਉਹ ਪਹੁੰਚੇ ਨੇ ਜਾਂ ਨਹੀਂ ਪਹੁੰਚੇ। ਤੇ ਦੇਖੋ, ਚਲੋ ਹੁਣ ਆਪਾਂ ਚੱਲਦੇ ਹਾਂ ਆਪਣੇ ਟਰਸਟ ਵਾਲਟ ਦੇ ਅੰਦਰ। ਦੇਖੋ ਜੀ, ਇਹਦਾ ਆਪਾਂ ਲੌਕ ਜੋ ਵੀ ਤੁਸੀਂ ਨੇ ਦਿੱਤਾ ਹੋਇਆ ਉਹ ਖੋਲੋਗੇ ਤੇ ਉੱਪਰ ਸਰਚ ਕਰੋਗੇ ਬਲੌਕ ਤੇ ਦੇਖੋ, ਇਹ ਅੱਸੀ ਹਜ਼ਾਰ ਦਾ ਜਿਹੜਾ ਵਿਡਰਾ ਮਾਰਿਆ ਸੀਗਾ ਮੈਨੇ, ਉਹ ਆ ਚੁੱਕਿਆ ਜੀ।
ਉਹ ਲੱਗ ਜਾਂਦੇ ਨੇ ਸਾਢੇ ਛੇ ਪੌਣੇ ਸੱਤ ਆ ਕੇ ਬੈਲਾਂ ਬੁਲਾਉਣ।
ਤੇ ਹੁਣ ਮੈਂ ਦੂਸਰੇ ਵਾਲਟ ਜਾਣਾ ਤੇ ਉੱਥੇ ਤੁਸੀਂ ਚੈੱਕ ਕਰੋਗੇ, ਕਿਉਂਕਿ ਜੇਕਰ ਤੁਸੀਂ ਚਾਰ ਲੱਖ ਦਾ ਵਿਡਰਾ ਕਰਦੇ ਹੋ ਜੀ ਤਾਂ ਤੁਹਾਨੂੰ ਤੀਹ ਪਰਸੈਂਟ ਜਿਹੜਾ ਉਹ ਐਕਸਟਰਾ ਮਿਲਦਾ।
ਪ੍ਰੇਮ ਸਿੰਘ ਵਾਲੇ ਤੋਂ ਬੀਬੀ ਦੇ ਧਾਰ ਕੱਢਣ ਨਾ, ਬੀਬੀ ਨੂੰ ਫਰਕ ਨਹੀਂ ਵਿਗਰੀ ਨਾ, ਉਹ ਰੋਟੀ ਦਾ ਕੋਈ ਫਰਕ ਨਹੀਂ ਹੈਗਾ। ਵੀ ਦੇਖ ਕੇ ਬੁਲਾ ਲਓ ਉਹਨਾਂ ਨੂੰ। ਪੌਣੇ ਸੱਤ ਵਜੇ ਤੜਕੇ ਨੂੰ ਆ ਜਾਂਦਾ, ਇੱਧਰ ਬੀਬੀ ਨੇ ਨੀ ਬੁਲਾਈ ਅਗਲੀ।
ਕਹਿਣ ਤੋਂ ਭਾਵ ਉਹਦੇ ਪੰਜ ਲੱਖ ਵੀਹ ਹਜ਼ਾਰ ਬਲੋਕ ਮਿਲਣਗੇ। ਦੇਖੋ, ਤੇ ਮੈਨੂੰ ਉਹ ਬਲੋਕ ਨੇ ਜਿਹੜੇ ਉਹ ਮਿਲ ਚੁੱਕੇ ਨੇ।
ਮੈਂ ਬੁਰਸ਼ ਕਰਨਾ, ਇਹ ਉਰੇ ਬੈਠ ਕੇ ਵੀ ਫਿਰ ਅਗਲੇ ਨੂੰ ਬੁਲਾਓ ਨਾ।
ਤੇ ਇਹ ਹੋ ਗਿਆ ਜੀ ਜਿਹੜਾ ਮੰਨ ਲਓ ਮੈਨੂੰ ਜਿਹੜੇ ਬਲੋਕ ਮਿਲੇ ਨੇ। ਤੇ ਹੁਣ ਵੀਰ ਜੀ ਤੁਸੀਂ ਕਿੱਦਾਂ ਕਰਨਾ ਹੈ, ਹੁਣ ਮੈਂ ਤੁਹਾਨੂੰ ਉਹਦੇ ਬਾਰੇ ਦੱਸਣ ਲੱਗਿਆ।
ਮੇਰਾ ਬਾਟ ਉੱਠ ਖੜਿਆ ਬੁਲਾਉਣਾ।
ਸੋ ਤੁਸੀਂ ਇਸੇ ਤਰ੍ਹਾਂ ਜਿੱਥੇ ਸਮਾਰਟ ਕੰਟੈਕਟ ਲਿਖਿਆ ਹੋਇਆ ਜੀ, ਦੇਖੋ ਨੀਚੇ ਸਮਾਰਟ ਕੰਟੈਕਟ ਤੇ ਜਾਣਾ ਹੈ।
ਫਿਰ ਮੈਂ ਕਿਹਾ ਚੱਲ ਚੱਲ ਚਾਹ ਕੱਲ੍ਹ ਪੀਣ ਲੱਗੇ ਕੱਲ੍ਹ ਅੱਧ ਵਜੇ ਤੜਕੇ ਲੱਗੇ, ਅੱਜ ਪੀਣ ਲੱਗੇ ਅੱਜ।
ਦੇਖੋ, ਤੁਸੀਂ ਨੇ ਜਦੋਂ ਇੱਥੇ ਮੈਨੇ ਆਪਣਾ ਐਡਰੈਸ ਸੇਵ ਕੀਤਾ ਹੋਇਆ, ਪਰ ਤੁਸੀਂ ਕਿੱਦਾਂ ਕਰਨਾ ਹੈ, ਸਮਾਰਟ ਕੰਟੈਕਟ ਤੇ ਤੁਸੀਂ ਟੱਚ ਕਰਨਾ ਹੈ। ਸਮਾਰਟ ਕੰਟੈਕਟ ਤੇ ਜਦੋਂ ਟੱਚ ਕਰੋਗੇ ਤਾਂ ਤੁਹਾਡੇ ਅੱਗੇ ਇੱਕ ਲਿੰਕ ਖੁੱਲ੍ਹਣਾ ਹੈ ਤੇ ਇਹਨੂੰ ਥੋੜ੍ਹਾ ਉੱਪਰ ਨੂੰ ਸਕਰੋਲ ਕਰੋ, ਉੱਪਰ ਨੂੰ ਚੱਕੋਗੇ ਤਾਂ ਨੀਚੇ ਦੇਖੋ ਆ ਇੱਕ ਅਦਰ ਇਨਫੋਰਮੇਸ਼ਨ ਆ ਰਹੀ ਹੈ, ਇਹਨੂੰ ਕਾਪੀ ਕਰ ਲੈਣਾ। ਇਹ ਟੋਕਨ ਕੰਟੈਕਟ ਐਡਰੈਸ ਹੈ ਤੇ ਟਰਸਟ ਵਾਲਟ 'ਚ ਜਾਣਾ ਤੇ ਆਪਣਾ ਲੌਕ ਵਗੈਰਾ ਖੋਲ੍ਹਣ ਤੋਂ ਬਾਅਦ ਆ ਦੇਖੋ, ਜਦੋਂ ਤੁਸੀਂ ਇਹਨੂੰ ਖੋਲ੍ਹੋਗੇ ਤਾਂ ਉੱਪਰ ਰਾਈਟ ਹੈਂਡ ਜਿਹੜੀਆਂ ਦੋ ਬਿੰਦੀਆਂ ਨੇ ਉੱਥੇ ਕਲਿੱਕ ਕਰਨਾ ਤੇ ਸਰਚ 'ਚ ਇੱਥੇ ਜਾਣਾ। ਸਰਚ ਦੇ ਅੰਦਰ ਪਲੱਸ ਦਾ ਬਟਨ ਦੱਬਣ ਤੋਂ ਬਾਅਦ ਇੱਥੇ ਪੋਲੀਗਨ ਸਿਲੈਕਟ ਕਰ ਲੈਣਾ ਤੇ ਜਿਹੜਾ ਤੁਸੀਂ ਐਡਰੈਸ ਉੱਥੋਂ ਕਾਪੀ ਕੀਤਾ ਤੇ ਪੇਸਟ ਕਰਕੇ ਇਹਨੂੰ ਇੰਪੋਰਟ ਕਰ ਲੈਣਾ ਹੈ, ਓਕੇ ਹੋ ਜਾਣਾ ਹੈ। ਉਸ ਤੋਂ ਬਾਅਦ ਤੁਹਾਡੇ ਅੱਗੇ ਸਕਰੀਨ ਖੁੱਲ੍ਹ ਜਾਣੀ ਹੈ। ਇੱਥੇ ਰਿਸੀਵ ਦਾ ਬਟਨ ਦੱਬ ਕੇ ਜਿਹੜਾ ਤੁਹਾਡੇ ਅੱਗੇ ਇੱਕ ਐਡਰੈਸ ਆਉਣਾ ਉਹਨੂੰ ਕਾਪੀ ਕਰ ਲੈਣਾ ਹੈ। ਕਾਪੀ ਕਰਕੇ ਆਪਾਂ ਆਪਣੇ ਬਲੌਗ ਦੇ ਅੰਦਰ ਦੁਬਾਰਾ ਚਲੇ ਜਾਣਾ ਤੇ ਜਿੱਥੋਂ ਆਪਾਂ ਆਪਣਾ ਐਡਰੈਸ ਹੈ ਜਿਹੜਾ ਆਪਣਾ ਰੈਫਰਲ ਕੋਡ ਭੇਜਦੇ ਹਾਂ, ਉਸ ਦੇ ਅੱਗੇ ਪੋਲੀਕੋਨ ਐਡਰੈਸ ਲਿਖਿਆ ਹੋਇਆ ਦੇਖੋ, ਜਿੱਥੇ ਆਪਣੀ ਮੇਲ ਆਈਡੀ ਹੈ, ਉੱਥੇ ਜਾ ਕੇ ਅਸੀਂ ਨੇ ਉਹ ਐਡਰੈਸ ਸੇਵ ਕਰ ਦੇਣਾ ਹੈ। ਸੋ ਸੇਵ ਕਰਨ ਤੋਂ ਬਾਅਦ ਜੇਕਰ ਅਸੀਂ ਨੇ ਅੱਸੀ ਹਜ਼ਾਰ ਕੋਇਨ ਵਿਡਰਾ ਕਰਨਾ ਹੈ ਤਾਂ ਅਸੀਂ ਅੱਸੀ ਹਜ਼ਾਰ 'ਤੇ ਕਲਿੱਕ ਕਰ ਦਾਂਗੇ। ਜੇਕਰ ਚਾਰ ਲੱਖ ਕਰਨਾ ਤਾਂ ਚਾਰ ਲੱਖ 'ਤੇ ਉਂਗਲ ਮਾਰ ਕੇ ਅਸੀਂ ਵਿਡਰਾ ਦਾ ਬਟਨ ਹੈ ਜਿਹੜਾ ਉਹ ਦਬਾ ਦਾਂਗੇ ਤੇ ਸਾਡੇ ਜਿਹੜੇ ਇੱਥੋਂ ਸੋ ਜਦੋਂ ਉੱਥੇ ਵੇਟ ਦੀ ਆਪਸ਼ਨ ਆ ਜਾਣੀ ਹੈ ਤਾਂ ਕੰਟਰੈਕਟ ਐਡਰੈਸ ਬੜੇ ਧਿਆਨ ਨਾਲ ਭਰਨਾ ਹੈ, ਉੱਥੇ ਕੋਈ ਵੀ ਗਲਤੀ ਨਹੀਂ ਕਰਨੀ।
ਵੇਟ ਦਾ ਆਪਸ਼ਨ ਆ ਜਾਣੀ ਹੈ।
ਸੋ ਵੀਡੀਓ ਨੂੰ ਬੜੇ ਧਿਆਨ ਨਾਲ ਆਰਾਮ ਨਾਲ ਦੇਖਣਾ ਹੈ। ਕੰਟਰੈਕਟ ਐਡਰੈਸ ਤੁਹਾਡਾ ਸਹੀ ਹੋਣਾ ਚਾਹੀਦਾ ਹੈ। ਮੈਂ ਤੁਹਾਨੂੰ ਦੱਸਦਾ ਕਿੱਥੋਂ ਚੱਕਣਾ, ਕਿੱਥੇ ਭਰਨਾ। ਸੋ ਫਿਰ ਵੀ ਜੇਕਰ ਤੁਹਾਨੂੰ ਲੱਗਦਾ ਤਾਂ ਤੁਸੀਂ ਕਮੈਂਟ ਬਾਕਸ ਦੇ ਅੰਦਰ ਮੈਨੂੰ ਕੋਈ ਵੀ ਕੁਐਸਚਨ ਹੈ ਜਿਹੜਾ ਉਹ ਵੀ ਪੁੱਛ ਸਕਦੇ ਹੋ ਵੀਡੀਓ ਦੇ ਨੀਚੇ, ਜਾਂ ਮੇਰੇ telegram channel ਨੂੰ ਜੁਆਇਨ ਕਰ ਸਕਦੇ ਹੋ, ਉੱਥੇ ਪੁੱਛ ਸਕਦੇ ਹੋ। ਤੇ ਜੇਕਰ ਤੁਸੀਂ ਇਹਦੇ ਤੇ ਹੋਰ ਕੋਈ ਵੀਡੀਓ ਚਾਹੁੰਦੇ ਹੋ, ਆਰਾਮ ਨਾਲ ਵੀਡੀਓ ਚਾਹੁੰਦੇ ਹੋ, ਤਾਂ ਮੈਨੂੰ ਆਪਣੇ ਕਮੈਂਟਾਂ ਰਾਹੀਂ ਮੈਨੂੰ ਦੱਸੋ ਤਾਂ ਕਿ ਮੈਂ ਉਹ ਵੀਡੀਓ ਨੂੰ ਉਸ ਤਰ੍ਹਾਂ ਬਣਾ ਸਕਾਂ।
ਸੋ ਤੁਸੀਂ ਇਹਨੂੰ ਵੀਰੇ ਇਸ ਤਰ੍ਹਾਂ ਵਿਡਰਾ ਕਰ ਸਕਦੇ ਹੋ। ਜਦੋਂ ਆਉਣ ਵਾਲਾ ਦੋ ਹਜ਼ਾਰ ਪੱਚੀ ਦਾ ਬੁੱਲ ਰਨ ਆਉਣਾ ਤਾਂ ਉਦੋਂ ਮੈਂ ਤੁਹਾਨੂੰ ਦੱਸੂਗਾ ਤੁਸੀਂ ਇਹਨਾਂ ਨੂੰ ਸੇਲ ਕਿਵੇਂ ਕਰ ਸਕਦੇ ਹੋ। ਸੋ ਨਿਚਲਾ ਜਿਹੜਾ ਪੋਲੀਗਨ ਦਾ ਕੁਆਇਨ ਹੈ, ਜੇਕਰ ਤੁਸੀਂ ਉਹ ਚਾਰ ਪੂਰੇ ਕਰ ਲਏ ਨੇ, ਉਹਨਾਂ ਨੂੰ ਤੁਸੀਂ ਜਦੋਂ ਚਾਰ ਪੂਰੇ ਕਰ ਲਏ ਉਦੋਂ ਹੀ ਵੇਚ ਸਕਦੇ ਹੋ। ਸੋ ਇੰਨਾ ਕਹਿੰਦੇ ਖਿਮਾ ਦੇ ਜਾਚਕ ਆਂ ਵੀਰੇ, ਜੇਕਰ ਕੋਈ ਗਲਤੀ ਹੋਈ ਹੋਵੇ ਤਾਂ ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰਨਾ। ਸੋ ਇੰਨਾ ਕਹਿੰਦੇ ਹੋਏ ਖਿਮਾ ਦਾ ਜਾਚਕ ਆਂ। ਸੋ ਮੈਂ ਆਪਣਾ ਤੁਹਾਡਾ GURJANT KAKRALA, ਸਤਿ ਸ਼੍ਰੀ ਅਕਾਲ।